ਸੰਗਰੂਰ ਜ਼ਿਲ੍ਹੇ ਦੇ ਪਿੰਡ ਬਡਰੁੱਖਾ ਵਿੱਚ ਸਥਿਤ ਬ੍ਰਿਧ ਆਸ਼ਰਮ ਵਿੱਚ ਲੋਹੜੀ ਦਾ ਤਿਉਹਾਰ ਖਾਸ ਤਰੀਕੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਬ੍ਰਿਧ ਆਸ਼ਰਮ ਵਿੱਚ ਰਹਿੰਦੇ ਬਜ਼ੁਰਗਾਂ ਨਾਲ ਮਿਲ ਕੇ ਮੰਡੇਰ ਬ੍ਰਦਰਜ਼ ਨੇ ਲੋਹੜੀ ਦੇ ਰੰਗ ਬੰਨ੍ਹ ਦਿੱਤੇ। ਪੂਰਾ ਮਾਹੌਲ ਖੁਸ਼ੀਆਂ ਤੇ ਸੱਭਿਆਚਾਰਕ ਰੰਗਾਂ ਨਾਲ ਭਰਿਆ ਹੋਇਆ ਸੀ। ਇਸ ਦੌਰਾਨ ਆਸ਼ਰਮ ਵਿੱਚ ਨਵਜੰਮੀਆਂ ਧੀਆਂ ਦੀ ਲੋਹੜੀ ਵੀ ਮਨਾਈ ਗਈ।
ਬਿਲਕੁਲ ਜੀ, ਸਾਨੂੰ ਖੁਸ਼ੀ ਮਿਲਦੀ ਹੈ ਕਿਉਂਕਿ ਜਿਹੜਾ ਅਸੀਂ ਪੈਟਰਨ ਫੋਲੋ ਕਰਕੇ ਚੱਲੇ ਹਾਂ ਉਹ ਸੱਥਾਂ ਦਾ ਗਾਉਣ ਬਜ਼ੁਰਗ ਸੁਣਦੇ ਸੀਗੇ ਪਹਿਲਾਂ ਬੋਹੜਾਂ ਦੀ ਛਾਵੇਂ ਬੈਠ ਕੇ, ਅਤੇ ਅਸੀਂ ਉਹਨਾਂ ਦੇ ਵਿੱਚ ਇਹ ਗਾਉਣ ਜਿਹੜਾ ਸੱਥਾਂ ਦਾ ਗਾਉਣ ਆ ਉਹਨੂੰ ਲੈ ਕੇ ਆ ਰਹੇ ਹਾਂ।
ਕਿਸ ਤਰੀਕੇ ਨਾਲ ਦੇਖਦੇ ਹੋ ਉਹ ਸੱਭਿਆਚਾਰਕ ਤੁਹਾਡੇ ਕੋਲੇ ਮਿਊਜ਼ੀਕਲ ਹੈਗਾ, ਮਿਊਜ਼ਿਕ ਹੈਗਾ, ਉਹ ਸਾਰੇ ਸਾਜ਼ ਹੈਗੇ ਨੇ, ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਬਜ਼ੁਰਗਾਂ ਦੇ ਕੋਲ ਜਦੋਂ ਲੈ ਕੇ ਜਾਓਗੇ, ਉਹ ਸੱਭਿਆਚਾਰਕ ਗਾਣੇ ਸੁਣਾਓਗੇ, ਕਿੰਨੀ ਕੁ ਮਨ ਨੂੰ ਖੁਸ਼ੀ ਆ ਕਿ ਇਹ ਜਿਹੜਾ ਪ੍ਰੋਗਰਾਮ ਹੈਗਾ ਇਹਨੂੰ ਦੁੱਗਣਾ ਚੌਗਣਾ ਵਧੀਆ ਕਰ ਲਓਗੇ ਤੁਸੀਂ?
ਬਾਈ ਜੀ, ਖੁਸ਼ੀ ਤਾਂ ਬਹੁਤ ਮਿਲਦੀ ਹੈ ਕਿਉਂਕਿ ਉਹਨਾਂ ਦੇ ਖੂਨ ਦੇ ਵਿੱਚ ਇਹ ਚੀਜ਼ਾਂ ਰਚੀਆਂ ਹੋਈਆਂ ਨੇ, ਇਹ ਸਾਜ਼ ਰਚੇ ਹੋਏ ਨੇ, ਇਹ ਟਿਊਨਾਂ ਰਚੀਆਂ ਹੋਈਆਂ ਨੇ ਜਿਹੜੀਆਂ ਅਸੀਂ ਗਾਉਂਦੇ ਹਾਂ, ਇਹ ਰੰਗ ਰਚੇ ਹੋਏ ਨੇ, ਅਤੇ ਉਹ ਚੀਜ਼ਾਂ ਜਿਹੜੇ ਉਹਨਾਂ ਨੇ ਆਪਣੀ ਜਵਾਨੀ ਦੇ ਵਿੱਚ ਮਾਣੀਆਂ ਹੁੰਦੀਆਂ ਨੇ, ਉਹ ਦੁਬਾਰੇ ਫਿਰ ਉਹਨਾਂ ਦੇ ਅੱਗੇ ਅਸੀਂ ਲੈ ਕੇ ਆਉਂਦੇ ਹਾਂ ਅਤੇ ਨਵੇਂ ਰੂਪ ਦੇ ਵਿੱਚ ਵੀ ਯੂਥ ਦੇ ਤੌਰ 'ਤੇ ਅਸੀਂ ਪੇਸ਼ ਕਰਦੇ ਹਾਂ ਉਹਨਾਂ ਨੂੰ ਸਾਰੀਆਂ ਚੀਜ਼ਾਂ ਜਿਹੜੇ ਵਿਰਾਸਤੀ ਰੰਗ ਨੇ, ਅਤੇ ਬਹੁਤ ਖੁਸ਼ੀ ਮਹਿਸੂਸ ਤਾਂ ਹੁੰਦੀ ਹੈ ਜੀ।
ਜਿਹੜਾ ਲੋਹੜੀ ਦਾ ਤਿਉਹਾਰ ਹੁੰਦਾ, ਪਰਿਵਾਰ ਦਾ ਤਿਉਹਾਰ ਹੁੰਦਾ, ਪਰ ਇਹ ਬਜ਼ੁਰਗ ਕਿਤੇ ਨਾ ਕਿਤੇ ਪਰਿਵਾਰਾਂ ਤੋਂ ਟੁੱਟੇ ਹੋਏ ਨੇ।
ਜੀ।
ਹੁਣ ਉਹੀ ਪਰਿਵਾਰ ਬਣ ਕੇ ਉਸੇ ਪਰਿਵਾਰ ਉਸੇ ਇੱਕ ਵਿਹੜੇ ਦੇ ਵਿੱਚ ਤੁਸੀਂ ਇਹ ਪ੍ਰੋਗਰਾਮ ਕਰੋਗੇ, ਲੱਗਦਾ ਕਿ ਇਹ ਜਿਹੜਾ ਮਾਹੌਲ ਹੋਊਗਾ ਇਹ ਪੂਰਾ ਪਰਿਵਾਰਕ ਬਣ ਜਾਊਗਾ, ਵਧੀਆ ਤਰੀਕੇ ਨਾਲ ਬਣ ਗਿਆ ਸਾਰਾ?
ਬਿਲਕੁਲ ਬਾਈ ਜੀ, ਸਾਡੀ ਇਹ ਕੋਸ਼ਿਸ਼ ਇਹ ਰਹਿੰਦੀ ਹੈ ਵੀ ਜਿੱਥੇ ਵੀ ਅਸੀਂ ਜਾਂਦੇ ਹਾਂ, ਕੋਈ ਵੀ ਸਾਡਾ ਜਿਵੇਂ ਵਿਆਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਵੀ ਕਾਫੀ ਸਾਡੇ ਸ਼ੋਜ਼ ਵਗੈਰਾ ਲੱਗਦੇ ਆ, ਅਸੀਂ ਇਹੀ ਰੱਖਿਆ ਹੋਇਆ ਵੀ ਉਹਨਾਂ ਦੇ ਵਿੱਚ ਜਿਹੜੇ ਸਾਨੂੰ ਸੱਦਦੇ ਆ ਉਹਨਾਂ ਦੇ ਵਿੱਚ ਪਰਿਵਾਰ ਦੇ ਤੌਰ 'ਤੇ ਵਿਚਰੀਏ। ਕੋਈ ਅਸੀਂ ਆਪਣੀ ਏਕੜ ਨਹੀਂ ਰੱਖਦੇ ਵੀ ਕੋਈ ਫੂੰ ਫੈਂ ਵਾਲਾ ਵੀ ਕੰਮ ਵੀ ਆਏ ਅਤੇ ਚਲੇ ਗਏ, ਆਪਣਾ ਕੰਮ ਕੀਤਾ। ਅਸੀਂ ਪਰਿਵਾਰਕ ਤੌਰ 'ਤੇ ਵਿੱਚ ਇਨਵੋਲਵ ਹੋ ਕੇ ਜਿਵੇਂ ਬਜ਼ੁਰਗਾਂ ਦਾ ਇੰਨਾ ਸਾਰਾ ਪਿਆਰ ਮਿਲ ਰਿਹਾ, ਕਿਉਂਕਿ ਦੁਆਵਾਂ ਮਿਲਦੀਆਂ ਨੇ, ਇਹਨਾਂ ਸਦਕੇ ਅਸੀਂ ਲੱਗੇ ਹਾਂ ਜੀ।
ਠੀਕ ਹੈ।
ਡਾਇਰੈਕਟਰ ਧੀ ਪੰਜਾਬਣ ਮੰਚ ਸੰਗਰੂਰ ਤੋਂ।
ਕਿਵੇਂ ਦੇਖਦੇ ਹੋ ਬਜ਼ੁਰਗ ਜਿਹੜੇ ਪਰਿਵਾਰਾਂ ਤੋਂ ਦੂਰ ਨੇ, ਅੱਜ ਉਹਨਾਂ ਦੇ ਵਿਹੜੇ ਦੇ ਵਿੱਚ ਲੋਹੜੀ ਦਾ ਜਿਹੜਾ ਰੰਗ ਆ ਉਹ ਮਨਾਇਆ ਜਾ ਰਿਹਾ, ਕਿਵੇਂ ਉਪਰਾਲਾ ਹੋਇਆ, ਕਿੰਨੀ ਕੁ ਖੁਸ਼ੀ ਹੋ ਰਹੀ ਆ?
ਸਾਨੂੰ ਬਹੁਤ ਮਾਣ ਤੇ ਖੁਸ਼ੀ ਹੋ ਰਹੀ ਹੈ, ਕਿਉਂਕਿ ਜਿੱਥੇ ਨਾਲ ਅਸੀਂ ਧੀਆਂ ਦਾ ਆਸ਼ੀਰਵਾਦ ਲੈ ਰਹੇ ਹਾਂ, ਉੱਥੇ ਬਜ਼ੁਰਗਾਂ ਦਾ ਵੀ ਆਸ਼ੀਰਵਾਦ ਲੈਣ ਪਹੁੰਚੇ ਹਾਂ।
ਧੀਆਂ ਨੂੰ ਮਾਣ, ਧੀਆਂ ਦਾ ਮਾਣ ਹੈ, ਸਾਨੂੰ ਮਾਣ ਹੈ ਆਪਣੀ ਧੀਆਂ ਉੱਤੇ, ਜਿਹੜੀਆਂ ਵੱਡੀਆਂ ਹੋ ਕੇ ਅੱਜ ਕੱਲ੍ਹ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੀਆਂ ਹਨ। ਤੇ ਬਜ਼ੁਰਗ ਵੀ ਸਾਡੇ ਸ਼ਾਨ ਨੇ, ਜਿਨ੍ਹਾਂ ਲਈ ਅਸੀਂ ਉਪਰਾਲਾ ਕੀਤਾ ਹੈ ਕਿ ਉਹਨਾਂ ਦੀ ਖੁਸ਼ੀਆਂ 'ਚ ਅਸੀਂ ਸ਼ਾਮਿਲ ਹੋ ਕੇ ਆਪਣੀ ਧੀਆਂ ਨੂੰ ਅਸੀਂ ਲੋਹੜੀ ਮਨਾ ਸਕੀਏ, ਉਹਨਾਂ ਨਾਲ ਅਸੀਂ ਖੁਸ਼ੀਆਂ ਸਾਂਝੀਆਂ ਕਰ ਸਕੀਏ। ਸਾਡਾ ਇਹ ਉਪਰਾਲਾ ਹਰ ਸਾਲ ਹੁੰਦਾ ਹੈ, ਇੱਥੇ ਬਜ਼ੁਰਗ ਬਿਰਧ ਆਸ਼ਰਮ ਆ ਕੇ ਹੀ ਅਸੀਂ ਹਰ ਸਾਲ ਕਰਦੇ ਹਾਂ।
ਸਰ, ਬਿਰਧ ਆਸ਼ਰਮ ਦੇ ਵਿੱਚ ਕਿਤੇ ਨਾ ਕਿਤੇ ਬਜ਼ੁਰਗ ਰਹਿੰਦੇ ਹੋਏ ਇਕੱਲਾਪਣ ਮਹਿਸੂਸ ਕਰਦੇ ਨੇ। ਅੱਜ ਉਹਨਾਂ ਦੇ ਵਿਹੜੇ 'ਚ ਇਹ ਰੌਣਕਾਂ ਲੱਗੀਆਂ ਨੇ, ਲੋਹੜੀ ਮਨਾਈ ਜਾ ਰਹੀ ਆ, ਕਿੰਨੀ ਕੁ ਖੁਸ਼ੀ ਉਹਨਾਂ ਦੇ ਚਿਹਰਿਆਂ ਤੇ ਦੇਖ ਰਹੇ ਹੋ ਤੁਸੀਂ?
ਅਸੀਂ ਹਰ ਸਾਲ ਹੀ ਖੁਸ਼ੀ ਦਿੰਦੇ ਹਾਂ, ਅਸੀਂ ਖੁਸ਼ੀਆਂ ਵੰਡਣ ਹੀ ਆਉਂਦੇ ਹਾਂ ਬਜ਼ੁਰਗਾਂ ਨਾਲ। ਜਿਹੜੇ ਮਾਪੇ, ਜਿਹੜੇ ਧੀ ਪੁੱਤ ਆਪਣੇ ਬਜ਼ੁਰਗਾਂ ਨੂੰ ਛੱਡ ਕੇ ਇੱਥੇ ਛੱਡ ਜਾਂਦੇ ਨੇ, ਬੇਸਹਾਰਾ ਕਰ ਜਾਂਦੇ ਨੇ, ਅਸੀਂ ਉਹਨਾਂ ਦਾ ਸਹਾਰਾ ਬਣ ਕੇ ਅਸੀਂ ਉਹਨਾਂ ਨਾਲ ਖੜ੍ਹਦੇ ਹਾਂ, ਨਾਲੇ ਉਹਨਾਂ ਨੂੰ ਖੁਸ਼ੀਆਂ ਵੰਡਦੇ ਹਾਂ। ਜਿੱਥੇ ਅਸੀਂ ਆ ਕੇ ਧੀਆਂ ਨਾਲ ਵੀ ਲੋਹੜੀ ਮਨਾਉਂਦੇ ਹਾਂ, ਜਿੰਨਾ ਅੱਜ ਕੱਲ੍ਹ ਧੀਆਂ ਨੂੰ ਜੰਮਦੇ ਨਹੀਂ ਹੈਗੇ ਲੋਕ, ਕੁੱਖਾਂ 'ਚ ਮਾਰੀ ਜਾਂਦੇ ਆ। ਅਸੀਂ ਉਹਨਾਂ ਨੂੰ ਆਣ ਬਾਣ ਸ਼ਾਨ ਸਮਝ ਕੇ ਉਹਨਾਂ ਨੂੰ ਅੱਜ ਸਨਮਾਨਿਤ ਵੀ ਕਰ ਰਹੇ ਹਾਂ, ਉਹਨਾਂ ਦੇ ਮਾਪਿਆਂ ਨੂੰ ਸਨਮਾਨਿਤ ਕਰ ਰਹੇ ਹਾਂ, ਤਾਂ ਕਿ ਅੱਗੋਂ ਤੋਂ ਕੋਈ ਧੀਆਂ ਨੂੰ ਕੁੱਖਾਂ 'ਚ ਨਾ ਮਾਰੇ ਅਤੇ ਚੜ੍ਹਦੀ ਕਲਾ 'ਚ ਰੱਖਣ। ਬਜ਼ੁਰਗਾਂ ਲਈ ਵੀ ਅਸੀਂ ਅਰਦਾਸ ਕਰਦੇ ਹਾਂ ਕਿ ਉਹ ਵੀ, ਉਹਨਾਂ ਦੇ ਬੱਚੇ ਵੀ ਉਹਨਾਂ ਨੂੰ ਆ ਕੇ ਮਿਲਣ ਅਤੇ ਉਹਨਾਂ ਦੇ ਆਪਣੇ ਮਾਪਿਆਂ ਨੂੰ ਸਾਂਭਣ। ਇਹੀ ਸਾਡੀ ਦਿਲੋਂ ਦੁਆਵਾਂ ਨੇ।